ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਇੱਕ ਮਸਹ ਕੀਤੇ ਹੋਏ ਅਗੁਵੇ ਦੀ ਅਧੀਨਗੀ ਵਿੱਚ ਰਹਿਣਾ। ਪਹਿਲਾ ਸੈਮੂਅਲ ਅਧਿਆਇ 3 ਉਹਦੀ 8 ਆਇਤ। ਫਿਰ ਯਹੋਵਾ ਨੇ ਤੀਜੀ ਵਾਰ ਸੈਮੂਅਲ ਨੂੰ ਸੱਦਿਆ ਅਤੇ ਉਹ ਉੱਠ ਕੇ ਏਲੀ ਕੋਲ ਗਿਆ ਅਰ ਆਖਿਆ, ਮੈਂ ਹਾਜ਼ਰ ਹਾਂ, ਤੈਂ ਜੋ ਮੈਨੂੰ ਸੱਦਿਆ ਹੈ। ਤਦ ਏਲੀ ਨੇ ਜਾਤਾ ਜੋ ਯਹੋਵਾ ਨੇ ਮੁੰਡੇ ਨੂੰ ਸੱਦਿਆ ਹੋਣਾ ਹੈ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਜਦੋਂ ਪਰਮੇਸ਼ਰ ਨੇ ਆਪਣੇ ਸੇਵਕ ਏਲੀ ਦੀ ਆਵਾਜ਼ ਵਿੱਚ ਸੈਮੂਅਲ ਨੂੰ 3 ਵਾਰ ਬੁਲਾਇਆ, ਤਾਂ ਸੈਮੂਅਲ ਨੇ ਸੋਚਿਆ ਕਿ ਏਲੀ ਉਸ ਨੂੰ ਬੁਲਾ ਰਿਹਾ ਹੈ। ਇਸ ਲਈ ਉਹ ਏਲੀ ਕੋਲ ਗਿਆ, ਕਿਉਂਕਿ ਉਸਨੇ ਪਹਿਲਾਂ ਕਦੇ ਵੀ ਪਰਮੇਸ਼ਰ ਦੀ ਆਵਾਜ਼ ਨਹੀਂ ਸੁਣੀ ਸੀ। ਇਸ ਤਰ੍ਹਾਂ ਜਦੋਂ ਪਰਮੇਸ਼ਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ, ਤਾਂ ਉਹ ਆਪਣੇ ਸਾਮਰਥੀ ਆਤਮਿਕ ਸੇਵਕਾਂ ਦੇ ਰਾਹੀਂ ਅਜਿਹਾ ਕਰਦਾ ਹੈ, ਤੁਹਾਡਾ ਮਾਰਗਦਰਸ਼ਨ ਕਰਦਾ ਹੈ। ਕਈ ਵਾਰ ਆਪਣੇ ਸੇਵਕ ਦੇ ਰੂਪ ਵਿੱਚ ਤੁਹਾਡੇ ਕੋਲ ਆਉਂਦਾ ਹੈ, ਤੁਹਾਨੂੰ ਵਚਨ ਦੱਸਦਾ ਹੈ, ਤੁਹਾਨੂੰ ਚੰਗਾ ਕਰਦਾ ਹੈ, ਤੁਹਾਨੂੰ ਛੁਡਾਉਂਦਾ ਹੈ। ਫਿਰ ਤੁਸੀਂ ਦੇਖੋਗੇ ਤੁਹਾਡੇ ਜੀਵਨ ਵਿੱਚ ਅਸਫਲਤਾ ਸੀ, ਸ਼ੈਤਾਨ ਕੰਮ ਕਰ ਰਿਹਾ ਸੀ, ਬਿਮਾਰੀ ਸੀ, ਪਰ ਜਿਵੇਂ ਹੀ ਇੱਕ ਆਤਮਿਕ ਅਗੁਵਾ, ਇੱਕ ਸਾਮਰਥੀ ਵਿਅਕਤੀ ਜੋ ਤੁਹਾਡੀ ਸਾਮਰਥ ਤੋਂ ਵੱਡਾ ਹੈ, ਤੁਹਾਡੇ ਨਾਲ ਜੁੜਦਾ ਹੈ, ਤਾਂ ਤੁਹਾਡੇ ਹਾਲਾਤ ਬਦਲਣੇ ਸ਼ੁਰੂ ਹੋ ਜਾਂਦੇ ਹਨ। ਪਹਿਲਾਂ ਤੁਸੀਂ ਪ੍ਰਾਰਥਨਾ ਕਰ ਰਹੇ ਸੀ, ਉਪਵਾਸ ਕਰ ਰਹੇ ਸੀ, ਪਰ ਤੁਹਾਡੇ ਹਾਲਾਤ ਨਹੀਂ ਬਦਲ ਰਹੇ ਸਨ, ਕਿਉਂਕਿ ਤੁਹਾਡੀ ਸਾਮਰਥ ਤੁਹਾਡੇ ਹਾਲਾਤਾਂ ਨੂੰ ਨਹੀਂ ਬਦਲ ਰਹੀ ਸੀ। ਪਰ ਜਿਵੇਂ ਹੀ ਇੱਕ ਵੱਡੀ ਸਾਮਰਥ ਆਉਂਦੀ ਹੈ, ਤੁਹਾਡੇ ਬੰਧਨ ਟੁੱਟ ਜਾਂਦੇ ਹਨ। ਬਾਈਬਲ ਸਾਨੂੰ ਦੱਸਦੀ ਹੈ ਕਿ ਅਲੀਸ਼ਾ ਨੂੰ 2 ਗੁਣਾ ਮਸਹ ਮਿਲਿਆ। ਕਦੋਂ? ਜਦੋਂ ਉਹ ਪਰਮੇਸ਼ਰ ਦੇ ਇੱਕ ਸਾਮਰਥੀ ਸੇਵਕ ਦੀ ਅਧੀਨਗੀ ਵਿੱਚ ਗਿਆ। ਪਰਮੇਸ਼ਰ ਨੇ ਉਸ ਨੂੰ ਮਸਹ ਆਸਾਨੀ ਨਾਲ ਨਹੀਂ ਦਿੱਤਾ। ਉਸਨੇ ਪਹਿਲਾਂ ਉਸ ਨੂੰ ਇੱਕ ਮਸਹ ਕੀਤਾ ਹੋਇਆ ਅਗੁਵਾ ਦਿੱਤਾ ਅਤੇ ਉਸ ਨੂੰ ਉਸ ਦੀ ਪਾਲਣਾ ਕਰਨੀ ਸਿਖਾਈ। ਜੇਕਰ ਤੁਸੀਂ ਵੀ ਆਪਣੇ ਜੀਵਨ ਵਿੱਚ ਸੰਘਰਸ਼ ਕਰ ਰਹੇ ਹੋ, ਤਾਂ ਤੁਹਾਨੂੰ ਆਪਣੇ ਆਪ ਨੂੰ ਇੱਕ ਮਸਹ ਕੀਤੇ ਹੋਏ ਅਗੁਵੇ ਦੇ ਅਧਿਕਾਰ ਹੇਠ ਸੌਂਪਣਾ ਪਵੇਗਾ ਅਤੇ ਉਸ ਦਾ ਪਾਲਣ ਕਰਨਾ ਪਵੇਗਾ। ਤੁਸੀਂ ਅਜਿਹੀਆਂ ਗਵਾਹੀਆਂ ਜ਼ਰੂਰ ਸੁਣੀਆਂ ਹੋਣਗੀਆਂ ਕਿ ਪਰਮੇਸ਼ਰ ਦਾ ਸੇਵਕ ਰਾਤ ਨੂੰ ਮੇਰੇ ਸੁਪਨੇ ਵਿੱਚ ਮੇਰੇ ਕੋਲ ਆਇਆ ਅਤੇ ਉਸਨੇ ਮੈਨੂੰ ਫਲ ਖਾਣ ਨੂੰ ਦਿੱਤਾ। ਫਿਰ ਜਦੋਂ ਮੈਂ ਸਵੇਰੇ ਉੱਠੀ ਤਾਂ ਮੈਂ ਦੇਖਿਆ ਕਿ ਮੈਂ ਗਰਭਵਤੀ ਹਾਂ। ਜਾਂ ਬਹੁਤ ਸਾਰੇ ਲੋਕ ਕਹਿੰਦੇ ਹਨ, ਮੈਂ 3 ਦਿਨਾਂ ਲਈ ਪ੍ਰਾਰਥਨਾ ਅਤੇ ਉਪਵਾਸ ਰੱਖ ਰਹੀ ਸੀ ਅਤੇ ਮੈਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰ ਰਹੀ ਸੀ ਕਿ ਉਹ ਮੇਰੀ ਸਥਿਤੀ ਆਪਣੇ ਸੇਵਕ ਨੂੰ ਦੱਸੇ। ਫਿਰ ਜਦੋਂ ਮੈਂ ਸਵੇਰੇ ਚਰਚ ਆਈ ਤਾਂ ਪਰਮੇਸ਼ਰ ਦੇ ਸੇਵਕ ਨੇ ਮੇਰੇ ਲਈ ਭਵਿੱਖਬਾਣੀ ਕੀਤੀ।
ਕਿਉਂ ਇਸ ਤਰ੍ਹਾਂ ਕੀ ਹੋਇਆ? ਕਿਉਂਕਿ ਜਦੋਂ ਤੁਸੀਂ ਸਾਮਰਥ ਨਾਲ ਜੁੜਦੇ ਹੋ, ਪਰਮੇਸ਼ਰ ਦੇ ਮਸਹ ਕੀਤੇ ਹੋਏ ਅਗੁਵੇ ਦੀ ਅਧੀਨਗੀ ਵਿੱਚ ਆਉਂਦੇ ਹੋ, ਤਾਂ ਤੁਹਾਡੇ ਜੀਵਨ ਵਿੱਚ ਵੱਡੇ ਵੱਡੇ ਕੰਮ ਹੋਣ ਲੱਗ ਜਾਂਦੇ ਹਨ, ਬੰਧਨ ਟੁੱਟ ਜਾਂਦੇ ਹਨ ਅਤੇ ਤੁਸੀਂ ਆਪਣੇ ਜੀਵਨ ਵਿੱਚ ਤਰੱਕੀ ਕਰਦੇ ਹੋ। ਇਸ ਲਈ ਤੁਹਾਨੂੰ ਪਰਮੇਸ਼ਰ ਦੇ ਮਸਹ ਕੀਤੇ ਹੋਏ ਅਗੁਵੇ ਦੀ ਅਧੀਨਗੀ ਵਿੱਚ ਰਹਿਣਾ ਪਵੇਗਾ ਅਤੇ ਉਸ ਦੀ ਆਗਿਆ ਦੀ ਪਾਲਣਾ ਕਰਨੀ ਪਵੇਗੀ। ਤਦ ਤੁਸੀਂ ਅਲੀਸ਼ਾ ਦੀ ਤਰ੍ਹਾਂ ਆਸ਼ੀਸ਼ਿਤ ਅਤੇ ਉੱਚੇ ਹੋਵੋਗੇ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ, ਜੋ ਮਸਹ ਕੀਤਾ ਹੋਇਆ ਅਗੁਵਾ ਤੁਸੀਂ ਮੈਨੂੰ ਦਿੱਤਾ ਹੈ, ਉਸ ਦੀ ਅਧੀਨਗੀ ਵਿੱਚ ਚੱਲਣ ਅਤੇ ਆਗਿਆ ਨੂੰ ਪਾਲਣਾ ਕਰਨ ਦਾ ਤੁਸੀਂ ਮੈਨੂੰ ਅਨੁਗ੍ਰਹਿ ਦਿਓ, ਤਾਂ ਜੋ ਮੈਂ ਅਲੀਸ਼ਾ ਦੀ ਤਰ੍ਹਾਂ ਤੁਹਾਡੀ ਮਹਿਮਾ ਕਰ ਸਕਾਂ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।